ਆ ਹੁੰਦਾ ਸੂਬੇ ਦਾ ਮੁੱਖ ਮੰਤਰੀ। ਜੇ ਕਿਤੇ ਵੀਹ ਭੇਡਾਂ ਰੱਖੀਆਂ ਵਾਲੇ ਬੰਦੇ ਨੂੰ ਲੈ ਕੇ ਦਾਤਰੀ ਖੁਰਪਾ ਸੜਕ ਦੇ ਕੰਢੇ ਤੇ ਪੱਠੇ ਵੱਢਦਾ ਹੋਵੇ, ਉਹਨੂੰ ਵੀ ਕੋਈ ਸਵਾਲ ਪੁੱਛੋ, ਚੱਜ ਨਾਲ ਦੇ ਦੂਗਾ ਵੀ ਵੀਹ ਲੇਲੇ ਰੱਖੇ ਤੇ ਸੌ ਭੇਡ ਮੇਰੇ ਮਗਰ ਅਤੇ ਸੌ ਮੈਂ ਹਜ਼ਾਰ ਨੂੰ ਸੰਭਾਲਦਾ ਅਤੇ ਆ ਮੀਡੀਆ ਨੂੰ ਕੀ ਜਵਾਬ ਦਿੰਦਾ ਪਿਆ ਹੈ? ਸੁਣੋ ਮਾੜਾ ਜਿਹਾ ਧਿਆਨ ਨਾਲ।
ਉਦੋਂ ਸਵਾਲ ਪੁੱਛਣੇ ਮੈਂ ਸ਼ੁਰੂ ਕੀਤੇ। ਤੁਸੀਂ ਅੱਜ ਮੀਟਿੰਗ ਦੇ ਵਿੱਚ ਕਹਿ ਰਹੇ ਸੀ ਕਿ ਓਵਰ ਕੌਨਫੀਡੈਂਸ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ ਹੈਗੀ ਹੈ, ਤਾਂ ਕਿਵੇਂ ਇਹਨੂੰ ਓਵਰ ਕੌਨਫੀਡੈਂਸ ਨੂੰ ਠੀਕ ਕਰੋਗੇ? ਉਸ ਸਵਾਲ ਤੋਂ ਥੋੜਾ ਜਿਹਾ ਉਹ ਚਿੜੇ। ਤੀਸਰਾ ਸਵਾਲ ਮੈਂ ਪੁੱਛਿਆ, ਮੈਂ ਕਿਹਾ ਕਿ ਮੁੱਖ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ, ਪਰ ਲੱਗਦਾ ਹੈਗਾ ਕਿ ਸਾਰੀ ਭੂਮਿਕਾ ਅਕਾਲੀ ਦਲ ਨਿਭਾ ਰਿਹਾ ਹੈਗਾ। ਤਾਂ ਇਸ ਸਵਾਲ ਤੋਂ ਅਜਿਹਾ ਭੜਕੇ ਕਿ ਉਹਨਾਂ ਦੇ ਵੱਲੋਂ ਮੇਰੇ ਹੱਥ ਦੇ ਉੱਤੇ ਹੱਥ ਮਾਰਿਆ ਗਿਆ ਤੇ ਕਿਹਾ ਕੋਈ ਹੋਰ ਸਵਾਲ ਪੁੱਛੇ।
ਕਿ ਸਭ ਤੋਂ ਵੱਧ ਸਵਾਲ ਕਿਹਦੇ ਨੇ? ਫਿਰ ਵਿਰੋਧੀ ਧਿਰ ਕੌਣ ਹੈ? ਨਹੀਂ ਨਹੀਂ, ਤੂੰ ਹੋਰ ਸਵਾਲ ਕਰੋ ਯਾਰ ਕੋਈ। ਤੂੰ ਠੇਕਾ ਲਿਆ ਸਾਰੇ ਸਵਾਲਾਂ ਦਾ?
ਸਕੂਲ ਕਾਲਜ ਦੇ ਮੁੰਡੇ ਹੁੰਦੇ ਨੇ, ਲੜਾਈ ਕਰਦੇ ਹੁੰਦੇ, ਹਾਂ ਦੱਸ ਤੈਨੂੰ ਕੀ ਚਾਹੀਦਾ ਕੀ, ਹਾਂ ਐਵੇਂ ਖੜੇ ਹੋ ਕੇ ਉਹ ਮੇਰੇ ਉੱਤੇ ਹਮਲਾ ਕਰਨ ਵਾਲੇ ਪਾਸੇ ਨੂੰ ਆਏ।
ਹਾਂ, ਫਿਰ ਕੀ ਗੱਲ ਬਣੀ? ਸਾਰੇ ਸਵਾਲ ਤੂੰ ਹੀ ਪੁੱਛੇਗਾ।
ਤੇ ਅਸੀਂ ਅੱਗੇ ਵੀ ਪੁੱਛਦੇ ਰਵਾਂਗੇ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਸੀਗੀ ਭਗਵੰਤ ਮਾਨ ਦੇ ਨਾਲ, ਪਰ ਉਹ ਇਸ ਸਵਾਲ ਦਾ ਜਵਾਬ ਨੋ ਕਮੈਂਟਸ ਕਹਿ ਕੇ ਵੀ ਦੇ ਸਕਦੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਹੱਥੋਂ ਪਾਈ ਕੀਤੀ ਗਈ। ਫੇਵਰ ਦੇ ਵਿੱਚ ਸਵਾਲ ਕਰ ਲਈਏ ਤਾਂ ਸਾਨੂੰ ਕਹਿੰਦੇ ਆ ਕਿ ਹਾਂ ਇਹਨੇ ਬੜਾ ਵਧੀਆ ਸਵਾਲ ਕੀਤਾ, ਵਧੀਆ ਕੀਤਾ, ਦੂਸਰਾ ਬੰਦਾ ਠੋਕ ਦਿੱਤਾ। ਜੇਕਰ ਉਹਨਾਂ ਦੀ ਕਿਸੇ ਫੇਵਰਟ ਪਾਰਟੀ ਨੂੰ ਅਸੀਂ ਸਵਾਲ ਕਰ ਲਈਏ ਤਾਂ ਉਹ ਕਹਿਣ ਲੱਗ ਜਾਂਦੇ ਕਿ ਵਿਕਾਊ ਮੀਡੀਆ ਹੈਗਾ। ਦੇਖੋ, ਗੱਲ ਕਰੀਏ ਭਗਵੰਤ ਮਾਨ ਦੀ ਤਾਂ ਅੱਜ ਜਿਸ ਤਰੀਕੇ ਨਾਲ ਉਹ ਵਰਕਰਸ ਨੂੰ ਸੰਬੋਧਨ ਕਰ ਰਹੇ ਸੀਗੇ, ਤਾਂ ਅਸੀਂ ਜਦੋਂ ਕਵਰ ਕਰਨ ਵਾਸਤੇ ਗਏ ਸਾਨੂੰ ਪਤਾ ਚੱਲਿਆ ਕਿ ਅੱਜ ਕੋਰ ਕਮੇਟੀ ਦੀ ਮੀਟਿੰਗ ਹੈਗੀ ਹੈ। ਤਾਂ ਜਦੋਂ ਅਸੀਂ ਕਵਰ ਕਰਨ ਵਾਸਤੇ ਗਏ ਤਾਂ ਦੇਖਿਆ ਕਿ ਬਾਹਰ ਉਹ ਵਰਕਰਸ ਨੂੰ ਸੰਬੋਧਨ ਕਰ ਰਹੇ ਨੇ। ਤਾਂ ਜਦੋਂ ਉਦੋਂ ਸੰਬੋਧਨ ਕਰਦੇ ਹੋਏ ਉਹਨਾਂ ਨੂੰ ਸੁਣਿਆ ਤਾਂ ਉਦੋਂ ਵੀ ਉਹਦਾ ਨਾਲ ਲਹਿਜ਼ਾ ਸਾਨੂੰ ਸੀਗਾ ਕੁਝ ਅਜੀਬ ਜਿਹਾ ਲੱਗਿਆ। ਹਾਲਾਂਕਿ ਉਹਨਾਂ ਦੇ ਜਿਹੜੇ ਵਰਕਰਸ ਬੈਠੇ ਹੋਏ ਸੀ, ਬਾਹਰ ਬੈਠੇ ਹੋਏ ਵਰਕਰਸ ਬੋਲ ਰਹੇ ਸੀ, ਲੱਗਦਾ ਕਿ ਅੱਜ ਮਾਨ ਘੁੱਟ-ਘੁੱਟ ਲਾ ਕੇ ਆਇਆ ਤਾਂ ਹੀ ਪੂਰੇ ਜੋਸ਼ 'ਚ ਲੱਗ ਰਿਹਾ ਹੈਗਾ। ਅਸੀਂ ਫਿਰ ਵੀ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਜਦੋਂ ਅੰਦਰ ਗਏ, ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਹੋਈ ਤਾਂ ਉਦੋਂ ਸਵਾਲ ਪੁੱਛਣੇ ਮੈਂ ਸ਼ੁਰੂ ਕੀਤੇ। ਪਹਿਲਾ ਸਵਾਲ ਪੁੱਛਿਆ ਕਿ ਅੱਜ ਕੀ ਕਾਰਨ ਸੀਗਾ?